ਚੰਗੀ ਜ਼ਿੰਦਗੀ ਅਤੇ ਸੋਹਣੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ ਬਾਹਠ ਘਰੇਲੂ ਨੁਸਖੇ। ਨੰਬਰ ਇੱਕ, ਗਰਮ ਦੁੱਧ ਦੇ ਵਿੱਚ ਸੌਂਫ ਪਾ ਕੇ ਪੀਣ ਦੇ ਨਾਲ ਕਮਰ ਦਰਦ ਤੋਂ ਵੱਡੀ ਰਾਹਤ ਮਿਲਦੀ ਆ। ਨੰਬਰ ਦੋ, ਸਾਨੂੰ ਹਰ ਰੋਜ਼ ਸੌਣ ਤੋਂ ਪਹਿਲਾਂ ਪਿਸ਼ਾਬ ਕਰਕੇ ਪੈਣਾ ਚਾਹੀਦਾ ਹੈ। ਇੱਦਾਂ ਕਰਨ ਦੇ ਨਾਲ ਸਾਡੇ ਗੁਰਦੇ ਕਦੇ ਨਹੀਂ ਖਰਾਬ ਹੁੰਦੇ। ਨੰਬਰ ਤਿੰਨ, ਰਾਤ ਨੂੰ ਆਪਣੇ ਪੇਟ ਦੀ ਧੁੰਨੀ ਵਿੱਚ ਤੇਲ ਪਾਉਣ ਦੇ ਨਾਲ ਦਿਮਾਗ ਤੇਜ਼ ਰਹਿੰਦਾ ਹੈ ਅਤੇ ਸਵਾਸਥ ਵੀ ਚੰਗਾ ਬਣਿਆ ਰਹਿੰਦਾ ਹੈ। ਨੰਬਰ ਚਾਰ, ਕੱਟਿਆ ਹੋਇਆ ਪਿਆਜ਼ ਕਦੇ ਵੀ ਸਾਨੂੰ ਦੂਜੇ ਦਿਨ ਤੱਕ ਨਹੀਂ ਖਾਣਾ ਚਾਹੀਦਾ। ਇੱਦਾਂ ਕਰਨ ਦੇ ਨਾਲ ਪੇਟ ਦੀਆਂ ਕਈ ਬਿਮਾਰੀਆਂ ਹੋ ਜਾਂਦੀਆਂ ਨੇ। ਨੰਬਰ ਪੰਜ, ਜਿਹੜੇ ਲੋਕ ਹਰ ਰੋਜ਼ ਦਹੀਂ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਕਦੇ ਵੀ ਪਿਸ਼ਾਬ ਵਿੱਚ ਇਨਫੈਕਸ਼ਨ ਨਹੀਂ ਹੁੰਦੀ। ਨੰਬਰ ਛੇ, ਰੋਜ਼ਾਨਾ ਸਵੇਰੇ ਖਾਲੀ ਪੇਟ ਉੱਠ ਕੇ ਲਮਕਣ ਦੇ ਨਾਲ ਲੰਬਾਈ ਵੱਧ ਜਾਂਦੀ ਆ। ਨੰਬਰ ਸੱਤ, ਮੂਲੀ ਦਾ ਰਸ ਪੀਣ ਦੇ ਨਾਲ ਪਿੱਤੇ ਦੀ ਪੱਥਰੀ ਬਣਨੀ ਬੰਦ ਹੋ ਜਾਂਦੀ ਆ। ਨੰਬਰ ਅੱਠ, ਰੋਜ਼ਾਨਾ ਸਵੇਰੇ ਥੋੜ੍ਹਾ ਜਿਹਾ ਲਸਣ ਦਾ ਟੁਕੜਾ ਖਾਣ ਦੇ ਨਾਲ ਕਦੇ ਵੀ ਬਿਮਾਰੀ ਜਲਦੀ ਨੇੜੇ ਨਹੀਂ ਆਉਂਦੀ। ਨੰਬਰ ਨੌ, ਸਵੇਰੇ ਹਰ ਰੋਜ਼ ਉੱਠ ਕੇ ਕੰਘੀ ਕਰਨ ਦੇ ਨਾਲ ਸਾਡੇ ਵਾਲ ਮਜ਼ਬੂਤ ਹੋ ਜਾਂਦੇ ਨੇ। ਨੰਬਰ ਦਸ, ਜੇਕਰ ਤੁਹਾਡੇ ਹੋਠ ਹਮੇਸ਼ਾ ਬਲੈਕ ਰਹਿੰਦੇ ਆ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬੁੱਲ੍ਹਾਂ ਦੇ ਉੱਪਰ ਦਹੀਂ ਦੀ ਮਲਾਈ ਲਗਾ ਲਓ ਅਤੇ ਇਸ ਦੇ ਨਾਲ ਉਹ ਗੁਲਾਬੀ ਤੇ ਪਲੇਨ ਹੋ ਜਾਣਗੇ। ਨੰਬਰ ਗਿਆਰਾਂ, ਗੁੜ ਦਾ ਸੇਵਨ ਕਰਨ ਦੇ ਨਾਲ ਸਾਨੂੰ ਕਦੇ ਵੀ ਸ਼ੂਗਰ ਦੀ ਦਿੱਕਤ ਨਹੀਂ ਆਉਂਦੀ। ਨੰਬਰ ਬਾਰਾਂ, ਰੋਜ਼ਾਨਾ ਬੇਰ ਦਾ ਸੇਵਨ ਕਰਨ ਦੇ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹਮੇਸ਼ਾ ਲਈ ਦੂਰ ਹੋ ਜਾਂਦੀਆਂ ਨੇ। ਨੰਬਰ ਤੇਰਾਂ, ਹਰ ਰੋਜ਼ ਸਵੇਰੇ ਉੱਠ ਕੇ ਖਾਲੀ ਪੇਟ ਟਮਾਟਰ ਦਾ ਸੇਵਨ ਕਰਨ ਦੇ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ ਚੌਦਾਂ, ਰਾਤ ਨੂੰ ਸੌਣ ਤੋਂ ਪਹਿਲਾਂ ਗੁਨਗੁਨਾ ਪਾਣੀ ਪੀਣ ਦੇ ਨਾਲ ਸਾਡੇ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਨੰਬਰ ਪੰਦਰਾਂ, ਹਰੀ ਇਲਾਇਚੀ ਦਾ ਸੇਵਨ ਕਰਨ ਦੇ ਨਾਲ ਕਦੇ ਵੀ ਸਾਡਾ ਸਾਹ ਨਹੀਂ ਫੁੱਲਦਾ, ਮਤਲਬ ਸਾਨੂੰ ਸਾਹ ਵਰਗੀਆਂ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਸੋਲਾਂ, ਅਮਰੂਦ ਦਾ ਸੇਵਨ ਕਰਨ ਦੇ ਨਾਲ ਸੁਸਤੀ ਅਤੇ ਡਿਪਰੈਸ਼ਨ ਖਤਮ ਹੋ ਜਾਂਦਾ ਹੈ। ਨੰਬਰ ਸਤਾਰਾਂ, ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਸਾਡਾ ਚਿਹਰਾ ਮੁਰਝਾ ਜਾਂਦਾ ਹੈ ਅਤੇ ਛਾਈਆਂ ਪੈ ਜਾਂਦੀਆਂ ਨੇ। ਨੰਬਰ ਅਠਾਰਾਂ, ਜੇਕਰ ਅਸੀਂ ਧਨੀਏ ਦੇ ਰਸ ਨੂੰ ਆਪਣੇ ਗੰਜੇ ਸਿਰ ਉੱਪਰ ਲਗਾਉਂਦੇ ਹਾਂ ਤਾਂ ਵਾਲ ਆਉਣੇ ਸ਼ੁਰੂ ਹੋ ਜਾਂਦੇ ਨੇ। ਨੰਬਰ ਉੱਨੀ, ਗਰਮ ਰੋਟੀ ਦੇ ਨਾਲ ਦਹੀਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਦਹੀਂ ਗਰਮ ਚੌਲਾਂ ਨਾਲ ਵੀ ਨਹੀਂ ਖਾਣੀ ਚਾਹੀਦੀ। ਨੰਬਰ ਵੀਹ, ਰੋਜ਼ਾਨਾ ਪਿਆਜ਼ ਖਾਣ ਦੇ ਨਾਲ ਸਰੀਰ ਵਿੱਚ ਤਾਜ਼ਾ ਖੂਨ ਬਣਦਾ ਹੈ। ਨੰਬਰ ਇੱਕੀ, ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਰਹਿੰਦੇ ਆ ਤਾਂ ਇਸਦਾ ਇਹ ਸੰਕੇਤ ਆ ਕਿ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਸਕਦੀ ਆ। ਨੰਬਰ ਬਾਈ, ਸਾਨੂੰ ਫਲ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਇੱਦਾਂ ਕਰਨ ਦੇ ਨਾਲ ਸਾਡੇ ਤੇਜ਼ਾਬ ਬਣਦਾ ਹੈ ਅਤੇ ਕਾਲਜੇ ਵਿੱਚ ਜਲਨ ਹੋਣ ਲੱਗ ਜਾਂਦੀ ਆ। ਨੰਬਰ ਤੇਈ, ਜੇਕਰ ਸਾਨੂੰ ਆਪਣੇ ਚਿਹਰੇ ਉੱਪਰ ਬੁਢਾਪਾ ਜਲਦੀ ਨਜ਼ਰ ਆ ਰਿਹਾ ਹੋਵੇ ਤਾਂ ਸਾਨੂੰ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਣੇ ਚਾਹੀਦੇ ਹਨ। ਨੰਬਰ ਚੌਵੀ, ਜ਼ਿਆਦਾ ਠੰਡਾ ਪਾਣੀ ਦੰਦਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਦੰਦ ਜਲਦੀ ਖਰਾਬ ਹੋ ਜਾਂਦੇ ਨੇ। ਨੰਬਰ ਪੱਚੀ, ਹਰ ਰੋਜ਼ ਦੁੱਧ ਪੀਤਾ ਜਾਣਾ ਬਹੁਤ ਜ਼ਿਆਦਾ ਫਾਇਦੇਮੰਦ ਆ। ਦੁੱਧ ਅੰਮ੍ਰਿਤ ਦੇ ਸਮਾਨ ਹੁੰਦਾ ਹੈ। ਕਈ ਲੋਕ ਦੁੱਧ ਨੂੰ ਛੱਡ ਦਿੰਦੇ ਨੇ, ਪਰ ਦੁੱਧ ਨੂੰ ਨਿਯਮਤ ਰੂਪ ਵਿੱਚ ਪੀਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਕਦੇ ਵੀ ਥੋਥ ਨਹੀਂ ਪੈਂਦੀ ਅਤੇ ਤੁਹਾਡੀਆਂ ਹੱਡੀਆਂ ਹਮੇਸ਼ਾ ਮਜ਼ਬੂਤ ਰਹਿੰਦੀਆਂ ਨੇ। ਨੰਬਰ ਛੱਬੀ, ਵਾਲਾਂ ਨੂੰ ਲੰਬੇ ਅਤੇ ਕਾਲੇ ਬਣਾਉਣ ਦੇ ਲਈ ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਆਪਣੇ ਸਿਰ ਉੱਪਰ ਲਗਾਓ। ਇਸ ਦੇ ਨਾਲ ਤੁਹਾਡੇ ਵਾਲ ਲੰਬੇ ਅਤੇ ਕਾਲੇ ਹੋ ਜਾਣਗੇ। ਨੰਬਰ ਸਤਾਈ, ਜੇਕਰ ਤੁਹਾਡੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਤੁਸੀਂ ਚਾਵਲ ਖਾਣ ਤੋਂ ਪਰਹੇਜ਼ ਕਰੋ। ਨੰਬਰ ਅਠਾਈ, ਚਾਵਲ ਖਾਣ ਤੋਂ ਬਾਅਦ ਸਾਨੂੰ ਕਦੇ ਵੀ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਇੱਦਾਂ ਕਰਨ ਦੇ ਨਾਲ ਇਹ ਸਾਨੂੰ ਪੇਟ ਨੂੰ ਨੁਕਸਾਨ ਕਰਦਾ ਹੈ, ਸਾਨ ਇਸ ਦੇ ਨਾਲ ਸਾਡਾ ਖਾਣਾ ਵੀ ਨਹੀਂ ਪਚਦਾ। ਨੰਬਰ ਉਨੱਤੀ, ਕੰਨ ਦੇ ਵਿੱਚ ਮੈਲ ਜਮ੍ਹਾਂ ਹੋਣ 'ਤੇ ਸਾਡੇ ਕੰਨਾਂ ਵਿੱਚ ਖੁਜਲੀ ਹੋਣ ਲੱਗਦੀ ਆ। ਰਾਤ ਨੂੰ ਸੌਣ ਤੋਂ ਪਹਿਲਾਂ ਦੋ ਤੋਂ ਤਿੰਨ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਕੰਨਾਂ ਵਿੱਚ ਪਾ ਲਓ। ਕੰਨਾਂ ਵਿਚਲੀ ਮੈਲ ਆਪਣੇ ਆਪ ਬਾਹਰ ਆ ਜਾਵੇਗੀ ਅਤੇ ਖੁਰਕ ਹੋਣੀ ਵੀ ਬੰਦ ਹੋ ਜਾਵੇਗੀ। ਨੰਬਰ ਤੀਹ, ਗਰਮ ਕੱਪੜਿਆਂ ਨੂੰ ਜ਼ਿਆਦਾ ਸਮੇਂ ਤੱਕ ਅਲਮਾਰੀ ਵਿੱਚ ਰੱਖਣ 'ਤੇ ਉਹਨਾਂ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ। ਕੱਪੜਿਆਂ ਨੂੰ ਸਮੈਲ ਤੋਂ ਬਚਾਉਣ ਦੇ ਲਈ ਉਹਨਾਂ ਦੇ ਵਿੱਚ ਖਾਲੀ ਪਰਫਿਊਮ ਦੀ ਬੋਤਲ ਨੂੰ ਰੱਖ ਦਿਓ। ਜਦੋਂ ਤੁਸੀਂ ਕੱਪੜੇ ਕੱਢੋਗੇ ਤਾਂ ਉਹਨਾਂ ਵਿੱਚੋਂ ਖੁਸ਼ਬੂ ਆਵੇਗੀ। ਨੰਬਰ ਇਕੱਤੀ, ਜੇਕਰ ਅਸੀਂ ਗਰਮ ਪਾਣੀ ਵਿੱਚ ਹਰੀ ਇਲਾਇਚੀ ਦਾ ਸੇਵਨ ਕਰਦੇ ਹਾਂ ਤਾਂ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਆ। ਨੰਬਰ ਬੱਤੀ, ਜੇਕਰ ਤੁਹਾਡੇ ਸਰੀਰ ਵਿੱਚ ਤੁਹਾਨੂੰ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਵੇ ਤਾਂ ਦੁੱਧ ਦੇ ਵਿੱਚ ਦੋ ਛੁਹਾਰੇ ਉਬਾਲ ਕੇ ਪੀ ਲਵੋ। ਇੱਦਾਂ ਕਰਨ ਦੇ ਨਾਲ ਤੁਸੀਂ ਬਿਲਕੁਲ ਤੰਦਰੁਸਤ ਹੋ ਜਾਓਗੇ। ਨੰਬਰ ਤੇਤੀ, ਹਰ ਰੋਜ਼ ਰਾਤ ਨੂੰ ਕਿਸ਼ਮਿਸ਼ ਦਾ ਸੇਵਨ ਕਰਨ ਦੇ ਨਾਲ ਸਰੀਰ ਨੂੰ ਤਾਕਤ ਮਿਲਦੀ ਆ। ਨੰਬਰ ਚੌਂਤੀ, ਪੁਦੀਨੇ ਦੀ ਪੱਤੀ ਨੂੰ ਚਿਹਰੇ 'ਤੇ ਲਗਾਉਣ ਦੇ ਨਾਲ ਸਕਿਨ ਨਰਮ ਅਤੇ ਪਲੇਨ ਹੋ ਜਾਂਦੀ ਆ। ਨੰਬਰ ਪੈਂਤੀ, ਜੇਕਰ ਤੁਹਾਨੂੰ ਸੁੱਕੀ ਖੰਘ ਹੋ ਜਾਵੇ ਤਾਂ ਰਾਤ ਨੂੰ ਦੁੱਧ ਵਿੱਚ ਦੋ ਤੋਂ ਤਿੰਨ ਪਤਾਸੇ ਘੋਲ ਕੇ ਪੀ ਲਓ, ਸੁੱਕੀ ਖੰਘ ਤੁਹਾਡੀ ਜੜ੍ਹ ਤੋਂ ਖਤਮ ਹੋ ਜਾਵੇਗੀ। ਨੰਬਰ ਛੱਤੀ, ਸਾਨੂੰ ਹਰ ਰੋਜ਼ ਸਵੇਰੇ ਉੱਠ ਕੇ ਦਲੀਏ ਦਾ ਸੇਵਨ ਕਰਨਾ ਚਾਹੀਦਾ ਹੈ, ਜੋ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਿਤ ਹੈ। ਜੋ ਲੋਕ ਆਪਣਾ ਭਾਰ ਵਧਾਉਣਾ ਚਾਹੁੰਦੇ ਨੇ, ਉਹ ਸਵੇਰੇ ਰੋਜ਼ ਉੱਠ ਕੇ ਦਲੀਆ ਖਾਣ, ਇਸ ਦੇ ਨਾਲ ਉਹਨਾਂ ਦਾ ਭਾਰ ਜਲਦੀ ਵੱਧ ਜਾਵੇਗਾ। ਨੰਬਰ ਸੈਂਤੀ, ਗੱਲ-ਗੱਲ ਉੱਤੇ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ 'ਚ ਚਲੇ ਜਾਂਦੇ ਆ। ਅਸਲ ਵਿੱਚ ਲੋਕ ਉਹੀ ਸੋਚਦੇ ਆ ਜੋ ਕੁਝ ਹੁੰਦਾ ਨਹੀਂ, ਤਾਂ ਫਾਲਤੂ ਨਹੀਂ ਸੋਚਣਾ ਚਾਹੀਦਾ, ਇਸ ਦੇ ਨਾਲ ਤੁਹਾਡੇ ਸਰੀਰ ਨੂੰ ਨੁਕਸਾਨ ਹੀ ਹੁੰਦਾ ਹੈ। ਨੰਬਰ ਅਠੱਤੀ, ਰਾਤ ਦੀ ਬਚੀ ਹੋਈ ਰੋਟੀ ਵਿੱਚ ਕ ਫਾਈਬਰ ਭਰਪੂਰ ਮਾਤਰਾ 'ਚ ਹੁੰਦਾ। ਸਵੇਰੇ ਉੱਠ ਕੇ ਉਹ ਰੋਟੀ ਦੁੱਧ ਵਿੱਚ ਪਾ ਕੇ ਖਾਣ ਦੇ ਨਾਲ ਸਾਨੂੰ ਪੇਟ ਦੀਆਂ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਆ ਅਤੇ ਹੱਡੀਆਂ ਵੀ ਮਜ਼ਬੂਤ ਹੋ ਜਾਂਦੀਆਂ ਨੇ ਅਤੇ ਇਸ ਦੇ ਨਾਲ ਪੇਟ ਦੀਆਂ ਕਈ ਬਿਮਾਰੀਆਂ ਖਤਮ ਹੋ ਜਾਂਦੀਆਂ। ਨੰਬਰ ਉਨਤਾਲੀ, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਵੇ ਤਾਂ ਇਹਦਾ ਮਤਲਬ ਆ ਕਿ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗੀ ਆ, ਤਾਂ ਤੁਸੀਂ ਤੁਰੰਤ ਹੀ ਡਾਕਟਰ ਦੀ ਸਲਾਹ ਲਵੋ। ਨੰਬਰ ਚਾਲੀ, ਹਰ ਰੋਜ਼ ਸਵੇਰੇ ਉੱਠ ਕੇ ਦਸ ਤੋਂ ਪੰਦਰਾਂ ਮਿੰਟ ਸੈਰ ਕਰਨ ਦੇ ਨਾਲ ਡਿਪਰੈਸ਼ਨ ਦੂਰ ਹੁੰਦਾ ਅਤੇ ਸਰੀਰ ਵੀ ਚੰਗਾ ਰਹਿੰਦਾ। ਨੰਬਰ ਇਕਤਾਲੀ, ਬਦਾਮਾਂ ਦਾ ਤੇਲ ਧੁੰਨੀ ਦੇ ਵਿੱਚ ਲਗਾਉਣ ਦੇ ਨਾਲ ਪੇਟ ਹੌਲੀ-ਹੌਲੀ ਘਟਣ ਲੱਗ ਜਾਂਦਾ ਹੈ। ਨੰਬਰ ਬਿਆਲੀ, ਪਿਆਜ਼ ਦੀ ਖੁਸ਼ਬੂ ਸੁੰਘਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ ਤਰਤਾਲੀ, ਜ਼ਿਆਦਾ ਸੋਚਣਾ ਤੇ ਟੈਨਸ਼ਨ ਲੈਣ ਵਾਲੇ ਲੋਕਾਂ ਦੇ ਚਿਹਰੇ ਉੱਤੇ ਛਾਈਆਂ ਪੈ ਜਾਂਦੀਆਂ ਨੇ, ਤਾਂ ਔਰਤਾਂ ਨੂੰ ਟੈਨਸ਼ਨ ਤੇ ਫਾਲਤੂ ਦਾ ਸੋਚਣਾ ਨਹੀਂ ਚਾਹੀਦਾ। ਨੰਬਰ ਚੁਤਾਲੀ, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਦੇ ਨਾਲ ਵਾਲ ਟੁੱਟਣੋਂ ਬੰਦ ਹੋ ਜਾਂਦੇ ਆ। ਨੰਬਰ ਪੰਤਾਲੀ, ਕਾਜੂ ਦਾ ਸੇਵਨ ਕਰਨ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ ਛਿਆਲੀ, ਖਾਣਾ ਖਾਣ ਤੋਂ ਬਾਅਦ ਸਾਨੂੰ ਇਸ ਲਈ ਨੀਂਦ ਆਉਂਦੀ ਆ ਕਿਉਂਕਿ ਖੂਨ ਦਾ ਵਹਾਅ ਹੌਲੀ ਹੋ ਜਾਂਦਾ ਹੈ ਤੇ ਸਰੀਰ ਦੀ ਐਨਰਜੀ ਉਸ ਖਾਣੇ ਨੂੰ ਪਚਾਉਣ ਵਿੱਚ ਲੱਗਣੀ ਸ਼ੁਰੂ ਹੋ ਜਾਂਦੀ ਆ। ਨੰਬਰ ਸੰਤਾਲੀ, ਰਾਤ ਨੂੰ ਸੌਂਦੇ ਸਮੇਂ ਪੇਟ ਦੇ ਸਹਾਰੇ ਸੌਣ ਵਾਲਾ ਇਨਸਾਨ ਜਲਦੀ ਬੁੱਢਾ ਹੋ ਜਾਂਦਾ ਹੈ। ਨੰਬਰ ਅਠਤਾਲੀ, ਜੇਕਰ ਜ਼ੁਕਾਮ ਨਾਲ ਨੱਕ ਬੰਦ ਹੋ ਜਾਵੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਤੁਹਾਨੂੰ ਤੁਰੰਤ ਰਾਹਤ ਮਿਲੇਗੀ। ਨੰਬਰ ਉਣੰਜਾ, ਸਾਨੂੰ ਕਦੇ ਵੀ ਆਪਣੇ ਚਿਹਰੇ 'ਤੇ ਜ਼ਿਆਦਾ ਗਰਮ ਪਾਣੀ ਨਹੀਂ ਲਾਉਣਾ ਚਾਹੀਦਾ। ਜੇ ਤੁਸੀਂ ਆਪਣਾ ਚਿਹਰਾ ਗਰਮ ਪਾਣੀ ਦੇ ਨਾਲ ਧੋਵੋਗੇ ਤਾਂ ਇਸ ਦੇ ਨਾਲ ਤੁਸੀਂ ਜਲਦੀ ਬੁੱਢੇ ਨਜ਼ਰ ਆਉਣ ਲੱਗ ਜਾਓਗੇ। ਨੰਬਰ ਪੰਜਾਹ, ਤੇਜ਼ ਤੇਜ਼ ਚੱਲਣ ਵਾਲੇ ਇਨਸਾਨ ਦਾ ਸਰੀਰ ਕਦੇ ਵੀ ਢਿੱਲਾ ਨਹੀਂ ਪੈਂਦਾ। ਨੰਬਰ ਇਕਵੰਜਾ, ਜੇਕਰ ਅਸੀਂ ਦੇਸੀ ਘਿਓ ਦੇ ਨਾਲ ਸਿਰ 'ਤੇ ਮਾਲਿਸ਼ ਕਰਦੇ ਹਾਂ ਤਾਂ ਸਾਡਾ ਦਿਮਾਗ ਤਾਕਤਵਰ ਬਣ ਜਾਂਦਾ ਹੈ ਅਤੇ ਸਿਰ ਦਰਦ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਆ। ਨੰਬਰ ਬਵੰਜਾ, ਲੋਕ ਖਾਣਾ ਖਾਣ ਤੋਂ ਬਾਅਦ ਨਹਾਉਂਦੇ ਹਨ ਅਤੇ ਉਹਨਾਂ ਦਾ ਰੰਗ ਸਾਂਵਲਾ ਹੋਣ ਲੱਗ ਜਾਂਦਾ ਹੈ। ਇਸ ਲਈ ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਨਹੀਂ ਨਹਾਉਣਾ ਚਾਹੀਦਾ। ਨਹਾਉਣ ਅਤੇ ਖਾਣਾ ਖਾਣ ਦੇ ਵਿੱਚ ਥੋੜ੍ਹੀ ਜਿਹੀ ਵਿੱਥ ਰੱਖਣੀ ਚਾਹੀਦੀ ਆ। ਨੰਬਰ ਤਰਵੰਜਾ, ਸਾਨੂੰ ਹਮੇਸ਼ਾ ਲੱਕੜੀ ਦੇ ਕੰਘੇ ਦਾ ਇਸਤੇਮਾਲ ਕਰਨਾ ਚਾਹੀਦਾ। ਇੱਦਾਂ ਕਰਨ ਦੇ ਨਾਲ ਵਾਲ ਮਜ਼ਬੂਤ ਹੁੰਦੇ ਆ ਅਤੇ ਟੁੱਟਣੋਂ ਬਚ ਜਾਂਦੇ ਨੇ। ਨੰਬਰ ਚੁਰੰਜਾ, ਪਾਣੀ ਵਿੱਚ ਅਦਰਕ ਉਬਾਲ ਕੇ ਪੀਣ ਦੇ ਨਾਲ ਜੋੜਾਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ ਪਚਵੰਜਾ, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਇਸ ਦੇ ਨਾਲ ਤੁਹਾਡਾ ਸਰੀਰ ਚੰਗਾ ਰਹਿੰਦਾ ਹੈ ਅਤੇ ਨਾਲ ਹੀ ਕਿਸੇ ਤਰ੍ਹਾਂ ਦੀ ਵੀ ਸਰੀਰ ਨੂੰ ਕਮਜ਼ੋਰੀ ਨਹੀਂ ਆਉਂਦੀ। ਨੰਬਰ ਛਪੰਜਾ, ਲਸਣ ਅਤੇ ਅਦਰਕ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਗਰਮ ਪਾਣੀ ਦੇ ਵਿੱਚ ਪਾ ਕੇ ਸੇਵਨ ਕਰਨ ਦੇ ਨਾਲ ਪੇਟ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਸਤਵੰਜਾ, ਦੋ ਗ੍ਰਾਮ ਅਜਵਾਇਣ, ਇੱਕ ਚੁਟਕੀ ਕਾਲਾ ਨਮਕ ਗਰਮ ਪਾਣੀ ਵਿੱਚ ਪਾ ਕੇ ਪੀਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਪੇਟ ਦਰਦ ਤੋਂ ਉਸੇ ਟਾਈਮ ਰਾਹਤ ਮਿਲ ਜਾਵੇਗੀ। ਨੰਬਰ ਅਠਵੰਜਾ, ਜੇਕਰ ਮੋਟਾਪਾ ਆਉਣ ਲੱਗ ਜਾਵੇ ਤਾਂ ਮੋਟੀ ਅਤੇ ਛੋਟੀ ਇਲਾਇਚੀ ਦੇ ਪਾਣੀ ਵਿੱਚ ਉਬਾਲ ਕੇ ਪੀਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਮੋਟਾਪਾ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਉਣਾਹਠ, ਭੋਜਨ ਕਰਨ ਤੋਂ ਬਾਅਦ ਸਾਦਾ ਪਾਣੀ ਪੀਣ ਤੋਂ ਇਲਾਵਾ ਜੇਕਰ ਅਸੀਂ ਉਸ ਪਾਣੀ ਦੇ ਵਿੱਚ ਅਜਵਾਇਣ ਪਾ ਲੈਂਦੇ ਹਾਂ ਤਾਂ ਉਹ ਪਾਣੀ ਸਾਡੇ ਖਾਣੇ ਨੂੰ ਹਜ਼ਮ ਕਰਨ ਵਿੱਚ ਮਦਦ ਕਰਦਾ ਹੈ ਅਤੇ ਸਾਨੂੰ ਕਦੇ ਵੀ ਗੈਸ ਅਤੇ ਬਦਹਜ਼ਮੀ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਸੱਠ, ਨਹਾਉਣ ਦੇ ਸਮੇਂ ਸਾਨੂੰ ਕਦੇ ਵੀ ਸਿਰ ਉੱਤੇ ਪਾਣੀ ਨਹੀਂ ਪਾਉਣਾ ਚਾਹੀਦਾ। ਸਾਨੂੰ ਹਮੇਸ਼ਾ ਪੈਰਾਂ ਤੋਂ ਹੀ ਨਹਾਉਣਾ ਸ਼ੁਰੂ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਇਕਾਹਠ, ਖਾਣਾ ਖਾਂਦੇ ਸਮੇਂ ਸਾਨੂੰ ਮੋਬਾਇਲ, ਟੀ ਵੀ ਬਿਲਕੁਲ ਨਹੀਂ ਦੇਖਣਾ ਚਾਹੀਦਾ, ਕਿਉਂਕਿ ਇੱਦਾਂ ਕਰਨ ਦੇ ਨਾਲ ਸਾਡਾ ਖਾਣਾ ਸਾਡੇ ਸਰੀਰ ਨੂੰ ਨਹੀਂ ਲੱਗਦਾ। ਨੰਬਰ ਬਾਹਠ, ਸਾਨੂੰ ਹਰੀਆਂ ਸਬਜ਼ੀਆਂ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਇਸ ਦੇ ਨਾਲ ਸਾਨੂੰ ਕੋਈ ਵੀ ਬਿਮਾਰੀ ਦਾ ਸਾਹਮਣਾ ਛੇਤੀ ਛੇਤੀ ਨਹੀਂ ਕਰਨਾ ਪੈਂਦਾ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਂਝੇ ਆਗਾਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।